ਪੁੱਤ, ਚੱਲ ਫਿਰ ਚੱਲੀਏ।
ਮੰਮੀ, ਚਲੋ ਜਾਣ ਦੀ ਤੇ ਕੋਈ ਗੱਲ ਨਹੀਂ ਆ।
ਹਾਂ।
ਤੇ ਮੈਂ ਕਿਹਾ ਵੀ ਡੈਡੀ ਹੁਣੀ ਆ ਹੀ ਜਾਂਦੇ ਤੇ ਫੇਰ ਨਾ ਚੱਲ ਜਾਂਦੇ ਆਪਾਂ।
ਉਹ ਨਹੀਂ ਪੁੱਤ, ਉਹਨਾਂ ਦੇ ਗਿਆਂ ਦੀ ਕੀ ਪਤਾ ਵੱਧ ਘੱਟ ਘੜੀ ਲੱਗ ਜੇ, ਤੇ ਆਪਾਂ ਜਾਈਏ ਟਾਈਮ ਨਾਲ ਤੇ ਮੁੜ ਕੇ ਆਵਾਂਗੇ।
ਉਹ ਤਾਂ ਠੀਕ ਆ, ਪਰ ਮੈਂ ਕਿਹਾ ਫੇਰ ਵੀ ਘਰੇ ਕੋਈ ਨਾ ਕੋਈ ਹੁੰਦਾ ਤੇ ਫੇਰ ਹੀ ਹੈ ਨਾ।
ਦੱਸ ਕਿੰਨਾ ਕੁ ਚਿਰ ਲੱਗਣਾ? ਜਾਣ ਨੂੰ ਤਾਂ ਮੈਂ ਬੱਸੇ ਚੱਲ ਜਾਂਦੀ, ਇੱਥੋਂ ਆਟੋ ਫੜਦੀ, ਅੱਗੋਂ ਬੱਸ ਮਿਲ ਜਾਣੀ, ਪਰ ਕਿੱਥੇ ਭਾਰ ਚੁੱਕੀ ਆਉਂਗੀ। ਚੱਲ ਗਾ ਮੇਰਾ ਪੁੱਤ।
ਚਲੋ ਚੱਲ ਜੰਨੇ ਆ।
ਹਾਂ।
ਬੱਸੇ ਕਿਉਂ ਜਾਣਾ ਵਾ, ਸੰਦ ਸਾਰੇ ਹੈਗੇ ਨੇ।
ਤਾਂ ਹੀ ਤੇ ਮੈਂ ਪੁੱਤ ਤੇਰਾ ਤਰਲਾ ਮਾਰਨ ਡਈ।
ਲੈ ਮੰਮੀ, ਤਰਲਾ ਕਾਹਨੂੰ ਮਾਰਨਾ ਵਾ? ਤੁਸੀਂ ਟੌਰ ਨਾ ਕਹੋਗੇ, ਮੈਂ ਤਾਂ ਕਹਿੰਦਾ ਸਿਰਫ ਵੀ ਆ ਜਾਂਦੇ ਤੇ ਫੇਰ ਚੱਲ ਜਾਂਦੇ।
ਉਹ ਚੱਲ ਕੋਈ ਨਹੀਂ, ਉਹ ਘਰ ਹੀ ਨੇ ਦੂਜੀਆਂ ਭੈਣਾਂ।
ਚਲੋ ਤੁਸੀਂ ਫੜੋ ਹਾਂ ਪੈਸੇ ਪੂਸੇ ਤੇ ਮੈਂ ਲਿਆਵਾਂ ਮੋਟਰਸਾਈਕਲ।
ਹਾਂ, ਚੱਲ ਠੀਕ ਆ ਪੁੱਤ। ਚੱਲ ਪੁੱਤ। ਸਟੈਂਡ ਤੇਰਾ ਥੱਲੇ ਹੀ ਹੋ।
ਹਾਏ, ਮੇਰੇ ਪੀੜ ਬੜੀ ਹੋਣ ਡਈ। ਮੰਮੀ! ਮੰਮੀ, ਕਿੱਥੇ ਜੇ?
ਦੀਦੀ ਦੀ ਆਵਾਜ਼।
ਹਾਏ, ਮੰਮੀ ਕਿੱਥੇ ਜੇ?
ਕੀ ਹੋਇਆ ਜੀ? ਮੰਮੀ ਹੁਣੀ ਤੇ ਘਰ ਨਹੀਂ ਗੇ। ਸ਼ਰਨ ਦੀਦੀ!
ਹਾਏ ਦੀਦੀ, ਮੇਰੇ
ਸ਼ਰਨ ਦੀਦੀ, ਆਇਓ ਇੱਧਰ।
ਉੱਠੋ। ਹਾਏ।
ਸ਼ਰਨ ਦੀਦੀ!
ਭਾਬੀ ਜੀ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ।
ਪੀੜ ਬੜੀ ਹੋਣ ਡਈ ਕਹਿੰਦੇ।
ਹਾਏ, ਉੱਠ, ਕੀ ਗੱਲ ਹੋ ਗਈ ਆ?
ਹਾਏ ਭਾਬੀ, ਮੇਰੇ ਬੜੀ ਪੀੜ ਹੋਣ ਡਈ ਆ।
ਮੰਮੀ ਹੁਣੀ ਕਿੱਥੇ ਆ? ਉਹਨਾਂ ਨੂੰ ਪਤਾ ਵੀ ਕਿਹੜੇ ਹਾਲ ਚ ਤੇ ਛੱਡ ਕੇ ਆਪ ਸ਼ਹਿਰ ਤੁਰ ਪਏ ਆ ਉਹ।
ਦੀਦੀ, ਹੁਣ ਉਹ ਗਏ ਨੇ, ਹੁਣ ਮੈਨੂੰ ਦੱਸੋ ਕੀ ਕਰਾਂ?
ਤੂੰ ਜਾ ਪਿੰਦਰ ਨੂੰ ਆਵਾਜ਼ ਮਾਰ, ਵੇਖ ਕਿੱਥੇ ਆ।
ਤੁਸੀਂ ਅੰਦਰ ਤੇ
ਭਾਬੀ, ਲਵ ਨੂੰ ਫੋਨ ਕਰ ਦੋ।
ਉਹ ਕਰ ਦਿੰਦੇ ਆ, ਚੱਲ ਆ ਜਾ, ਪਿੰਦਰ ਨੂੰ ਕਹਿ ਕੇ
ਬਿਠਾਓ ਤੁਸੀਂ।
ਹਾਏ, ਮੇਰੇ ਬੜੀ ਪੀੜ ਹੋਣ ਡਈ, ਮੇਰੇ ਕੋਲ ਜਾਇਆ ਨਹੀਂ ਜਾਣ ਨਹੀਂ ਭਾਬੀ, ਮੈਂ ਪਾਣੀ ਨਹੀਂ ਪੀਣਾ ਹੈਗਾ, ਲਵ ਨੂੰ ਫੋਨ ਕਰ ਦੋ।
ਪਾਣੀ ਪੀਣਾ, ਪਾਣੀ? ਮੈਂ ਪਿੰਦਰ ਨੂੰ ਫੋਨ ਕਰਦੀ ਛੇਤੀ ਛੇਤੀ।
ਚੱਲ ਨਾ ਕਰ ਏਦਾਂ ਬੋਈ, ਇਹ ਟਾਈਮ ਤੇ ਏਦਾਂ ਹੁੰਦਾ ਹੀ ਆ। ਨਾ ਕਰ ਏਦਾਂ ਹੁਣ, ਟੈਨਸ਼ਨ ਨਾ ਲੈ। ਮੈਂ ਸੁਣਿਆ ਏਦਾਂ ਨਾ ਲੰਮੇ ਲੰਮੇ ਸਾਹ ਲਈਦੇ ਆ। ਤੇ ਏਦਾਂ ਨਾ ਕਰ।
ਭਾਬੀ ਜੀ, ਮੈਂ ਤੁਹਾਨੂੰ ਕਹਿਣ ਡਈ, ਲਵ ਨੂੰ ਫੋਨ ਲਾ ਦੋ।
ਆਹ ਲਾ ਦਿੰਨੇ ਆ ਉਹਨੂੰ ਵੀ ਫੋਨ, ਹੁਣ ਤੂੰ ਏਦਾਂ ਨਾ ਕਰ। ਚੱਲ ਮੈਂ ਲਾਉਣੀ ਆ ਜਰਾ ਕੁ।
ਹਾਏ ਮੰਮੀਏ।
ਹਾਏ।
ਹੈਲੋ ਪਿੰਦਰ, ਮੇਰੀ ਨਾ ਮੰਮੀ ਨਾਲ ਗੱਲ ਕਰਾਇਓ ਛੇਤੀ। ਯਾਰ, ਤੁਸੀਂ ਮੰਮੀ ਨਾਲ ਗੱਲ ਕਰਾ ਦਿਓ। ਹਾਂ, ਕਰਾਓ ਯਾਰ ਗੱਲ ਜਿੱਥੇ ਵੀ ਹੈਗੇ ਆ। ਹੈਲੋ ਮੰਮੀ, ਛੇਤੀ ਛੇਤੀ ਘਰ ਵਾਪਸ ਆ ਜਾਓ, ਗੁਰਲੀਨ ਦੇ ਨਾ ਪੀੜ ਬੜੀ ਹੋਣ ਦੀ ਏ, ਉਹ ਤੇ ਰੋਈ ਜਾਂਦੀ ਏ। ਤੁਸੀਂ ਜਿੱਦਾਂ ਵੀ ਹੋ ਸਕਦਾ ਨਾ, ਛੇਤੀ ਤੋਂ ਛੇਤੀ ਘਰ ਵਾਪਸ ਆ ਜਾਓ। ਹਾਂਜੀ, ਕੋਈ ਨਹੀਂ, ਅਸੀਂ ਰੱਖਦੀਆਂ ਵਾਂ ਧਿਆਨ, ਪਰ ਤੁਸੀਂ ਛੇਤੀ ਕਰਿਓ ਹੁਣ। ਚਲੋ ਠੀਕ ਆ। ਮੰਮੀ ਵਾਲੀ ਵੀ ਨਾ ਉਦਾਂ ਵੈਸੇ ਹੱਦ ਹੀ ਹੋਈ ਹੈ, ਜਦੋਂ ਮੰਮੀ ਨੂੰ ਪਤਾ ਵਾ ਕਿ ਟਾਈਮ ਲੱਗ ਗਿਆ ਵਾ ਤੇ ਮੈਂ ਨਾ ਕਿਸੇ ਪਾਸੇ ਜਾਵਾਂ। ਹੁਣ ਸਾਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ ਵੀ ਅਸੀਂ ਕੀ ਕਰੀਏ। ਐਵੇਂ ਮੁੜ ਕੇ ਐਵੇਂ ਅਭੀ ਨਬੀ ਹੋ ਗਈ ਤੇ ਲਵ ਭਾਜੀ ਗੁੱਸਾ ਕਰਨਗੇ ਕਿ ਇਹਨਾਂ ਤੋਂ ਧਿਆਨ ਨਹੀਂ ਰੱਖਿਆ ਜਾਂਦਾ।
ਵੇਖਾਂ, ਅਜੇ ਵੀ ਨਹੀਂ ਇਹਦੀ ਆਕੜ ਜਾਣ ਡਈ ਹੈਗੀ। ਛੱਡ ਪਰੇ, ਮੈਂ ਕੋ ਫੋਨ ਲਾਉਣਾ ਵਾ? ਫੋਨ ਅੱਗੇ ਇਹਨੂੰ ਮੈਂ ਕਹਿ ਕੇ ਆਈ ਆ ਤੇ ਅੱਗੋਂ ਮੈਂ ਗਲ ਪੈਣ ਡਈ ਆ, ਕਿੱਦਾਂ ਖਾਣ ਪੈਂਦੀ ਆ। ਮੈਂ ਸਗੋਂ ਸਮਝਾਉਣ ਡਈ ਆ ਵੀ ਇਦਾਂ ਕਰੀਦਾ ਵਾ, ਤੇ ਅੱਗੋਂ ਕਹਿੰਦੀ ਆ ਵੀ ਤੁਸੀਂ ਹੁੰਦੇ ਕੌਣ ਜੇ ਮੈਨੂੰ। ਦਫਾ ਹੋ, ਮਰ ਫਿਰ ਜਾ ਕੇ। ਮੈਂ ਕੋ ਕਰਾਂ? ਮੈਂ ਤਾਂ ਕਹਿੰਦੀ ਵੀ ਇੱਥੇ ਦੰਦਾਂ ਲੈ ਲੈ, ਮਰ ਜੇ ਤੂੰ। ਮੈਂ ਫੋਨ ਹੀ ਨਹੀਂ ਕਰਨ ਲਵ ਭਾਜੀ ਨੂੰ। ਆਪੇ ਇੱਥੇ ਮਰ ਜੂਗੀ ਨਾ, ਪਰ ਗੱਡੀ ਚੜ੍ਹ ਜੂ ਛੇਤੀ। ਦਫਾ ਹੋਵੇ, ਸਿਆਪਾ ਮੁੱਕੇ ਇਹਨਾਂ ਦਾ। ਅੰਤਰੀਆਂ ਮੇਰੇ ਗਲੋਂ ਹੀ ਨਹੀਂ ਲੱਥਦੀਆਂ, ਕਿਸੇ ਨਾ ਕਿਸੇ ਬੰਨੇ ਪਈਆਂ ਰਹਿੰਦੀਆਂ ਵਾ। ਅੱਗੇ ਤੇ ਇਹ ਨਹੀਂ ਮਾਣ, ਹੁਣ ਇੱਕ ਹੋਰ ਲੈ ਆਉਣਾ ਚੁੱਕ ਕੇ ਇਹਨਾਂ ਨੇ ਵੀ ਉਹਨੂੰ ਵੀ ਸਾਂਭੋ, ਉਹਦਾ ਸਾਰਾ ਭਾਰ ਮੇਰੇ ਸਿਰ ਪਾਉਣਾ ਵਾ, ਆਪ ਸਾਰੇ ਆਰਾਮ ਨਾਲ ਬਹਿ ਜਾਣਾ ਵਾ। ਦਫਾ ਹੋਵੋ, ਮੁੱਕੇ ਕੰਮ ਤੁਹਾਡਾ ਛੇਤੀ।
ਹਾਏ, ਪਤਾ ਨਹੀਂ ਭਾਬੀ ਹੁਣੀ ਵੀ ਕਿੱਥੇ ਚਲ ਗਈਆਂ ਨੇ।
ਗੁਰਲੀਨ, ਮੈਂ ਕੀਤਾ ਫੋਨ, ਆਉਣ ਲੱਗੇ ਨੇ। ਚੁੱਪ ਕਰ ਜੋ, ਰੋਣਾ ਤੁਸੀਂ।
ਭਾਬੀ, ਮੈਂ ਕੀ ਕਰਾਂ? ਮੇਰਾ ਜੀ ਏਦਾਂ ਲੱਗਣ ਡਿਆ ਜਿੱਦਾਂ ਮੈਂ ਮਰ ਹੀ ਜਾਣਾ ਵਾ।
ਮੈਂ ਕੀਤਾ ਫੋਨ, ਕਹਿੰਦੇ ਸੀ ਹੁਣੇ ਵਾਪਸ ਆ ਜੰਨੇ ਆ।
ਮੰਮੀ ਨੂੰ ਪਤਾ ਤਾਂ ਸਹੀ, ਮੰਮੀ ਕਾਹਤੋਂ ਚਲ ਗਈ? ਜਦੋਂ ਮੈਂ ਬਾਥਰੂਮ 'ਚ ਵੜੀ ਉਦੋਂ ਤੇ ਘਰੇ ਹੀ।
ਚਲ ਕੋਈ ਨਹੀਂ, ਹੁਣ ਏਦਾਂ ਨਾ ਕਰੋ ਵੀ ਤੁਹਾਡੇ ਵੱਲ ਵੇਖ ਵੇਖ ਕੇ ਸਾਨੂੰ ਵੀ ਹੋਰ ਤਰ੍ਹਾਂ ਹੋਣ ਡਿਆ। ਤੁਸੀਂ ਦੀਦੀ ਕੀਤਾ ਫੋਨ, ਕੀ ਕਹਿੰਦੇ ਆ?
ਉਹ ਫੋਨ ਮੈਂ ਕਿੰਨੀ ਵਾਰੀ ਕੀਤਾ ਵਾ, ਉਹਨਾਂ ਨੇ ਲੱਗਾ ਹੀ ਨਹੀਂਗਾ ਫੋਨ, ਪਤਾ ਨਹੀਂ ਕੀ ਗੱਲ ਆ।
ਹਾਏ ਹਾਏ, ਫੋਨ ਹੀ ਨਹੀਂ ਲੱਗਣ ਡਿਆ।
ਮੈਂ ਤੇ ਬੜੀ ਵਾਰੀ ਕੀਤਾ ਵਾ ਹੁਣ ਨਾ।
ਹੁਣ ਕੁਝ ਦੱਸੋ ਕੀ ਕਰੀਏ?
ਹੁਣ ਕਰਨਾ ਕੀ ਆ, ਹੁਣ ਮੈਨੂੰ ਕੀ ਪਤਾ ਵਾ।
ਹਾਏ ਮੰਮੀਏ।
ਗੁਰਲੀਨ, ਮੈਂ ਪਾਣੀ ਲੈ ਕੇ ਆਵਾਂ ਤੇਰੇ ਵਾਸਤੇ?
ਮੈਂ ਭਾਬੀ ਆਖਿਆ ਪਾਣੀ ਨਹੀਂ ਪੀਣਾ, ਫੋਨ ਲਾ ਲਓ।
ਨਹੀਂ, ਮੈਂ ਕਿੰਨੀ ਵਾਰੀ ਫੋਨ ਲਾਇਆ, ਨਹੀਂ ਲੱਗਣ ਡਿਆ, ਮੈਂ ਦੱਸ ਕੀ ਕਰਾਂ?
ਲਿਆਓ ਮੈਂ ਲਾਉਂਦੀ ਆਂ। ਹਾਏ। ਹੈਲੋ ਲਵ, ਕਿੱਥੇ ਜੇ? ਮੈਂ ਕਹਿਣ ਡਈ ਆ ਵੀ ਤੁਸੀਂ ਛੇਤੀ ਆ ਜਾਓ। ਆਹੋ, ਤੁਸੀਂ ਨਾ ਛੇਤੀ ਆ ਜਾਓ। ਹੁਣ ਭਾਬੀ ਕਿੱਦਾਂ ਫੋਨ ਲੱਗ ਗਿਆ? ਤੂੰ ਤਾਂ ਕਹਿਣ ਡਈ ਫੋਨ ਨਹੀਂ ਲੱਗਣ ਡਿਆ।
ਮੈਂ ਤੇ ਹੁਣ ਨਹੀਂ, ਹੁਣ ਨਹੀਂ ਲੱਗਾ ਤੇ ਲੱਗ ਗਿਆ ਹੁਣ ਤੇ ਇਹ ਚ ਕੀ ਹੋ ਗਿਆ?
ਤੇ ਦੀਦੀ, ਤਿੰਨ ਚਾਰ ਵਾਰੀ ਬੰਦਾ ਲਾ ਕੇ ਵੇਖ ਲੈਂਦਾ ਫੋਨ, ਤੁਸੀਂ ਵੀ ਇੱਕ ਵਾਰੀ ਲਾਇਆ ਹੋਣਾ ਵਾ।
ਮੈਂ ਕਿੰਨੀ ਵਾਰੀ ਲਾਇਆ ਵਾ ਨਾ ਬਾਹਰ ਫੋਨ ਹੁਣ।
ਭਾਬੀ, ਤੁਸੀਂ ਨਾ ਗੱਲਾਂ ਨਾ ਜ਼ਿਆਦੀਆਂ ਕਰੋ, ਮੈਨੂੰ ਕੁਝ ਨਹੀਂ ਚੰਗਾ ਲੱਗਣ ਡਿਆ। ਮੰਮੀ ਕਿੱਥੇ ਆ? ਮੰਮੀ ਨੂੰ ਕਹਿ ਛੇਤੀ ਆ ਜਾਓ।
ਕੀ ਆਂਦੇ ਆ ਹੁਣ ਉਹ?
ਆਉਣ ਲੱਗੇ ਨੇ।
ਹੁਣ ਕੀ ਆ ਜਾਓ ਹੁਣ ਛੇਤੀ, ਅਸੀਂ ਹੁਣ ਕੀ ਕਰੀਏ?
ਹੁਣ ਦੀਦੀ ਸ਼ਹਿਰ ਗਏ, ਸ਼ਹਿਰੋਂ ਆਉਣ ਤੇ ਟਾਈਮ ਤੇ ਲੱਗਣਾ ਹੀ ਆ ਨਾ।
ਹਾਏ।
ਹਾਏ ਹਾਏ, ਮੈਨੂੰ ਪਤਾ ਹੁੰਦਾ ਮੈਂ ਨਾ ਹੀ ਜਾਂਦੀ।
ਤੁਸੀਂ ਮੰਮੀ ਗਾਂਹ ਹੋਵੋ।
ਘਰੇ ਕੀ ਗੱਲ ਈ ਏ?
ਭਾਬੀ ਜੀ, ਇੱਥੋਂ ਕੁ ਘੁੱਟੋ ਹਾਂ, ਜਦੋਂ ਤੁਸੀਂ ਘੁੱਟਦੇ ਉਦੋਂ ਪੀੜ ਹਟ ਜਾਂਦੀ, ਫੇਰ ਹੋਣ ਡੈ ਪੈਂਦੀ ਦਰਦ।
ਕੀ ਗੱਲ ਪੁੱਤ?
ਮੰਮੀ, ਮੇਰੇ ਪੀੜ ਬੜੀ ਹੋਣ ਡਈ ਆ, ਤੁਸੀਂ ਕਿੱਥੇ ਚਲ ਗਏ ਸੀ?
ਪੁੱਤ, ਮੈਂ ਤੇ ਸ਼ਹਿਰ ਚਲ ਗਈ ਸੌਦਾ ਲੈਣ, ਮੈਨੂੰ ਪਤਾ ਹੁੰਦਾ ਮੈਂ ਨਾ ਜਾਂਦੀ। ਕੀ ਹੋਇਆ ਮੇਰੀ ਧੀ ਨੂੰ?
ਮੰਮੀ, ਹੁਣ ਇੱਥੇ ਨਾ ਪੁੱਛ ਜਾਓ, ਚਲੋ ਲੈ ਕੇ ਚੱਲੀਏ ਇਹਨਾਂ ਨੂੰ।
ਹਾਏ, ਹਜੇ ਟਾਈਮ ਤਾਂ ਹੈਗਾ ਵਾ।
ਹਾਏ ਮੰਮੀ, ਮੈਨੂੰ ਨਹੀਂ ਪਤਾ, ਮੈਨੂੰ ਲੈ ਜਾਓ ਕਿਤੇ।
ਨਾ ਪੁੱਤ।
ਹਾਏ ਮੰਮੀ, ਮੇਰੇ ਕੋ ਪੀੜ ਨਹੀਂ ਜਰੀ ਜਾਣ ਡਈ।
ਨਾ ਪੁੱਤ, ਡਾਕਟਰ ਨੇ ਤਾਂ 5 ਤਰੀਕ ਦੱਸੀ ਸੀ, ਹੁਣ ਮੈਂ ਕੀ ਕਰਾਂ?
ਹਾਏ।
ਉੱਠ, ਤਰੀਕ ਦੱਸੀ, ਤਰੀਕ ਨੂੰ ਫਿਰ ਲੈ ਕੇ ਜਾਓ।
ਚੱਲ ਉੱਠ, ਠਾਲ ਫੜ ਇੱਧਰੋਂ।
ਹੋ ਗਈ ਵੈਸੇ ਉਦੋਂ ਤੁਹਾਡੇ ਵਾਲੀ, ਉਦੋਂ ਦੇ ਤੁਹਾਨੂੰ ਉਡੀਕਣ ਦੇ ਆ।
ਹਾਏ ਮੰਮੀ।
ਉੱਠ ਮੇਰੀ ਧੀ, ਉੱਠ ਉੱਠ ਉੱਠ। ਆ ਜਾ, ਆ ਜਾ, ਵੀਰ ਬਾਹਰ ਹੀ।
ਪਿੰਦਰ ਹੋਣਾਂ ਨੂੰ ਮੰਮੀ ਕਿਹਾ ਜੇ
ਉਹ ਬਾਹਰ ਹੀ ਆ, ਖਲੋਤੇ ਨੇ।
ਵੀ ਤੁਸੀਂ ਨਾ ਲੈ ਕੇ ਆਓ ਤੇ ਮੈਂ ਪਿੰਦਰ ਨੂੰ ਕਹਿੰਨੀ ਆ।
ਚੱਲ ਜਾ ਮੇਰੀ ਧੀ।
ਮੰਮੀ, ਮੇਰੇ ਕੋਲ ਨਹੀਂ ਤੁਰਿਆ ਜਾਣ ਡਿਆ।
ਪੁੱਤ, ਹੁਣ ਥੋੜੀ ਬਹੁਤੀ ਹਿੰਮਤ ਤਾਂ ਕਰਨੀ ਹੀ ਪੈਣੀ ਆ।
ਪਿੰਦਰ, ਗੱਡੀ ਗੁੱਡੀ ਮੋੜਨੀ ਸੀ?
ਮੋੜਨੀ ਕੀ, ਤੁਸੀਂ ਬਵੋ ਹਾਂ, ਮੈਂ ਕੱਢ ਲੈਣੀ ਬੈਕ ਹੀ।
ਚਲੋ ਫਿਰ ਠੀਕ, ਮੈਂ ਉਹਨਾਂ ਨੂੰ ਕਹਿੰਨੀ ਆ। ਮੰਮੀ, ਆ ਜਾਓ।
ਪੁੱਤ, ਸ਼ਰਨ ਨੂੰ ਮੈਂ ਕਿਹਾ ਕੱਪੜੇ ਪਾ ਬੈਗ ਚ, ਉਹਨੇ ਪਾ ਕੇ ਭੱਜ ਕੇ ਲੈ ਕੇ ਆ ਨਾਲ ਨਾਲ। ਇੱਧਰ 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 ਹੀ ਹੋ, ਇਹਨੇ ਬੈਗ ਉਹਨੇ ਆਪੇ ਕਰ ਲੈਣੀ ਗੱਡੀ।
ਉਹ ਕੀ ਕਰੀ ਜਾਣ ਡਈ ਆ?
ਬਸ ਆ ਝਾੜਨ ਡਈ ਸੀ ਥੋੜਾ ਜਿਹਾ ਕਮਰਾ।
ਤੇ ਮੇਰੀ ਗੱਲ ਸੁਣ ਲੈ, ਟਾਈਮ ਨਾਲ ਉੱਠਿਆ ਕਰ ਤੇ ਟਾਈਮ ਨਾਲ ਸਫਾਈਆਂ ਕਰਿਆ ਕਰ ਨਾ। ਉੱਤੋਂ 11 ਵੱਜਣ ਡੇ ਤੇ ਤੂੰ ਹੁਣੇ ਤੋਂ ਜ਼ੋਰ ਦੇ ਦਿੱਤਾ ਵਾ।
ਚੰਗਾ ਚੰਗਾ, ਤੁਸੀਂ ਬਹੁਤੀਆਂ ਗੱਲਾਂ ਨਾ ਕਰੋ। ਆ ਗਏ ਹੁਣ ਫਿਰ ਤੁਰ ਕੇ ਬਾਹਰੋਂ ਤੇ ਡਹਿ ਪਏ ਮੇਰੇ ਨਾਲ ਗੱਲਾਂ ਕਰਨ। ਮੇਰੀ ਗੱਲ ਸੁਣੋ ਹਾਂ।
ਹਾਂ।
ਮੈਨੂੰ ਫੋਨ ਦਿਓ ਹਾਂ ਆਪਣਾ 2 ਮਿੰਟ।
ਕੀ ਕਰਨਾ?
ਨਵ ਨਾਲ ਗੱਲ ਹੋਈ ਨੂੰ ਕਿੰਨੇ ਦਿਨ ਹੋ ਗਏ ਆ। ਲੈ ਫੜਾਓ ਫੋਨ, ਮੈਂ ਗੱਲ ਕਰ ਲਾਂ ਉਹਨਾਂ।
ਚੱਲ ਜੇ ਗੱਲ ਕਰੂਗੀ ਨਾ ਤੇ ਮੇਰੀ ਵੀ ਗੱਲ ਕਰਾ ਦੀਂ, ਵਾਹਵਾ ਦਿਨ ਹੋ ਗਏ ਮੈਨੂੰ ਵੀ ਗੱਲ ਕੀਤਿਆਂ ਨੂੰ ਉਹਦੇ ਨਾਲ।
ਚੱਲ ਚੁੱਕੇ ਤੇ ਸਹੀ ਫੋਨ ਪਹਿਲਾਂ।
ਤੂੰ ਲਾ
ਫੇਰ ਵਾ ਨਾ। ਆਪਣੇ ਆਪ ਤੇ ਕਿਤੇ ਚੇਤਾ ਹੀ ਨਹੀਂ ਆਉਂਦਾ ਇਹਨੂੰ ਵੀ ਮੇਰੇ ਮਾਂ ਪਿਓ ਆ, ਕਦੇ ਮੈਂ ਫੋਨ ਹੀ ਕਰ ਲਾਂ।
ਉਹ ਚੱਲ ਕੋਈ ਨਹੀਂ, ਨਿਆਣ ਸਿਆਣਾ, ਕੋਈ ਗੱਲ ਨਹੀਂ।
ਆ ਵੇਖ ਲੋ, ਰਿੰਗ ਜਾਣ ਡਈ ਆ ਤੇ ਫੋਨ ਚੁੱਕਣ ਦਾ ਪਤਾ ਹੀ ਨਹੀਂਗਾ ਫੋਨ ਚੁੱਕਣਾ ਵਾ।
ਇਹ ਕੱਟਿਆ ਵੀ ਜਾਂਦਾ, ਮੁੜ ਕੇ ਫੇਰ ਲਾ ਲਾ ਹਾਂ।
ਲੈ, ਸਾਰੀ ਰਿੰਗ ਚਲ ਗਈ, ਬੰਦ ਹੋ ਗਿਆ, ਫੇਰ ਲਾਵਾਂ?
ਕਿਤੇ ਕੰਮ ਕੁੰਮ ਤੇ ਲੱਗੀ ਹੋਣੀ ਆ।
ਲੈ, ਆ ਵੇਖ ਲੋ, ਫੇਰ ਨਹੀਂ ਚੁੱਕਿਆ। ਕੀ ਕਰੂ ਹੁਣ ਇਹਦਾ ਕੋਈ? ਆਪ ਤੇ ਕਰਨਾ ਛੱਡਿਆ ਤੇ ਸਾਡਾ ਕੀਤਾ ਵੀ ਨਹੀਂ ਚੁੱਕਣ ਡਈ। ਆ ਮੈਂ ਨਹੀਂ ਕਰਨਾ ਹੁਣ, ਫੜ ਲਓ।
ਉਹ ਚੱਲ ਤੂੰ ਕਾਹਲੀ ਔਖੀ ਹੋਣ ਡਈ ਆ, ਕਿਤੇ ਕੰਮੀਂ ਲੱਗੀ ਹੋਊਗੀ।
ਕੰਮੀਂ ਲੱਗੀ, ਇਹਨੂੰ ਜ਼ਿਆਦਾ ਹੀ ਕੰਮ ਆ ਲੋਕਾਂ ਦੀ। ਬੰਦਾ ਕਮ ਸੇ ਕਮ ਆਪਣਾ ਫੋਨ ਤੇ ਲਾਗੇ ਰੱਖੇ ਵੀ ਕਿਤੇ ਮਾਂ ਫੋਨ ਕਰਦੀ ਹੋਊਗੀ ਮੇਰੀ। ਨਾ ਆਪ ਫੋਨ ਕੀਤਾ ਵਾ ਤੇ ਨਾ ਮੇਰਾ ਕੀਤਾ, ਚੁੱਕਣ ਡਈ ਆ।
ਮੇਰੀ ਗੱਲ ਸੁਣ ਲਾ, ਤੇਰਾ ਕੰਮ ਤੇ ਸਾਰਾ ਨੂੰਹ ਕਰ ਦਿੰਦੀ ਆ, ਹੈਂ? ਤੇ ਤੂੰ ਤੇ ਸਾਰੀ ਦਿਹਾੜੀ ਵਿਹਲੀ ਆ, ਤੂੰ ਅਗਲੇ ਬੰਦੇ ਨੂੰ ਵਿਹਲਾ ਸਮਝਦੀ ਆ।
ਹਾਂ, ਨੂੰਹ ਤੇ ਤੁਹਾਡੀ ਕਿਤੇ ਇੰਨੀ ਅਕਲਾਂ ਵਾਲੀ, ਕਿਤੇ ਪੁੱਛੋ ਹੀ ਕੁਛ ਨਾ, ਸਾਰਾ ਕੰਮ ਤੁਹਾਡੀ ਨੂੰਹ ਕਰ ਲੈਂਦੀ ਆ। ਅਜੇ ਮੈਂ ਨਾ ਘਰ ਵਿੱਚ ਹੋਵਾਂ ਤੇ ਤੁਹਾਨੂੰ ਲੱਗ ਪਤਾ ਜਾਵੇ।
ਉਹ ਮੇਰੀ ਗੱਲ ਸੁਣ ਲੈ ਪਹਿਲੋਂ, ਜਿਸ ਤਰ੍ਹਾਂ ਕੰਮ ਚੱਲਣਾ ਚੱਲਣ ਦੇ, ਉਹ ਕੁੜੀ ਨੂੰ ਮਾੜਾ ਨਾ ਕਿਤੇ ਕਹੀਂ, ਰੋਟੀ ਪਾਣੀ ਮਿਲਣ ਡਿਆ ਨਾ ਤਿੰਨ ਟਾਈਮ?
ਆਹੋ, ਮਿਲਣ ਡਿਆ ਰੋਟੀ ਪਾਣੀ। ਜੇ ਮੈਂ ਨਾ ਚੌਂਕੇ 'ਚ ਜਾਵਾਂ ਤੇ ਲੱਗ ਲੋ ਜਾਏ ਤੁਹਾਨੂੰ, ਗੱਲਾਂ ਮਾਰਦੇ ਫਿਰਦੇ ਆ।
ਇਹਦਾ ਦਿਮਾਗ ਖਰਾਬ ਹੋ ਗਿਆ ਵਾ, ਕਦੀ ਉਹਦੇ ਗਲ ਪੈਂਦੀ, ਕਦੀ ਉਹਦੇ ਪੈਂਦੀ ਆ। ਹੈਂ, ਇੰਨੀ ਚੰਗੀ ਸਾਡੀ ਨੂੰਹ ਆ, ਤੇ ਮੈਂ ਵੀ ਨਾ ਘਰ ਹੋਵਾਂ ਤੇ ਪੈਰ ਇਹ ਵੀ ਨਾ ਲੱਗਣ ਦੇ ਉਹਦੇ। ਹੱਦ ਹੋਈ ਇਹਦੇ ਵਾਲੀ ਵੀ, ਖਾਣਾ ਕਿਸੇ ਕਿਸੇ ਨੂੰ ਹੀ ਆਉਂਦਾ ਵਾ।
ਇੱਕ ਤੇ ਇਹ ਨਾ ਕਾਹਲੀ ਬੜੀ ਪਾਉਂਦੇ ਆ, ਇਹਨਾਂ ਨੂੰ ਆਖਿਆ ਵੀ ਸਵਖਤੇ ਕੰਮ ਕਰ ਲਿਆ ਕਰੋ, ਧੁੱਪੇ ਹੁਣ ਕੰਮ ਕਰਨ ਚੱਲੇ।
ਅਮਨ, ਛੇਤੀ ਲਿਆ ਪਾਣੀ ਵਾਲੀ ਬੋਤਲ।
ਆ ਗਈ, ਆ ਗਈ।
ਉਹ ਲਿਆ।
ਆ ਵੇਖੋ, ਤੇ ਚੱਲੇ ਕਿੱਥੇ ਹੋ ਤੁਸੀਂ?
ਉਹ ਜਾਣਾ ਕਿੱਥੇ ਸੀ, ਉਹ ਖਾਦ ਖਿਲਾਰਨੀ ਸੀ ਤੇ ਮੈਂ ਆਖਿਆ ਵੀ ਹੁਣ ਠੰਡੇ ਠੰਡੇ ਖਿਲਾਰ ਲਵਾਂ।
ਤੇ ਏਦਾਂ ਕਰੋ ਹਾਂ, ਉੱਤੋਂ ਆ ਇੰਨੀ ਗਰਮੀ ਆ ਤੇ ਤੁਸੀਂ ਕਾਹਤੋਂ ਖਿਲਾਰਨੀ ਆ? ਤੁਸੀਂ 500 ਰੁਪਈਆ ਦੇ ਕੇ ਤੇ ਕਿਸੇ ਨੂੰ ਕਹਿ ਦੋ ਹਾਂ ਖਾਦ ਖਿਲਾਰਨ ਨੂੰ। ਬਾਅਦ ਚ ਤੁਸੀਂ ਬਿਮਾਰ ਵੀ ਹੁੰਦੇ ਹੋ, ਭਾਵੇਂ ਚੱਲ ਬੱਦਲ ਆ ਤੇ ਖਾਦ ਪਾਉਂਦੇ ਪਾਉਂਦੇ ਕਿੱਦਾਂ ਗਰਮੋ ਗਰਮੀ ਹੋ ਜਾਂਦੀ ਆ। ਤੇ ਤੁਸੀਂ ਏਦਾਂ ਕਰੋ ਹਾਂ, ਕਿਸੇ ਨੂੰ ਦੇ ਦਿਓ ਪੈਸੇ।
ਉਹ ਲੈ, ਕਿਸੇ ਨੂੰ ਕਿਉਂ ਦੇਣੇ ਆ? ਮੈਂ ਘਰ ਚੱਲਾਂ ਵਾਂ ਕੋਈ? ਤੇ ਆਪ ਪਾਵਾਂਗੇ ਤੇ ਉਹ ਪੈਸੇ ਚਾਰ ਬਚਣਗੇ ਤੇ ਤੈਨੂੰ ਕੋਈ ਸੂਟ ਲੈ ਦੂੰਗਾ ਜਾਂ ਕੋਈ ਸੌਦਾ ਪਾਣੀ ਪਾਵਾਂਗੇ ਇੱਥੇ।
ਚੱਲ ਸੂਟ ਦੀ ਕਾਹਤੋਂ ਆ, ਤੇ ਗੱਲ ਤੇ ਵੈਸੇ ਤੁਹਾਡੀ ਸਹੀ ਆ। ਤੇ ਚਾਹੇ ਏਦਾਂ ਕਰੋ, ਡੈਡੀ ਨੂੰ ਲੈ ਜਾਓ ਨਾਲ ਤੇ ਡੈਡੀ ਪਵਾ ਦਿੰਦੇ ਆ ਸਗੋਂ।
ਉਹ ਡੈਡੀ ਨੂੰ ਕਿੱਥੇ ਖੜਨਾ ਵਾ? ਡੈਡੀ ਨੇ ਉਹ ਪਿਛਲੀ ਵਾਰੀ ਪਾਈ ਸੀ ਤੇ ਉਹਨਾਂ ਦੇ ਹੱਥ ਵੱਢੇ ਗਏ ਸੀ, ਤੇ ਨਾਲੇ ਐਵੇਂ ਖੋਭਾ ਬੜਾ ਹੋਇਆ, ਮੈਂ ਆਪੇ ਪਾ ਲੈਣੀ ਆ, ਕੋਈ ਗੱਲ ਨਹੀਂ, ਡੈਡੀ ਨੂੰ ਕਰਨ ਦੇ ਰੈਸਟ।
ਚਲੋ ਵੇਖ ਲਓ, ਮੈਂ ਤੇ ਕਹਿਣ ਡਈ ਬਾਅਦ ਚ ਬਿਮਾਰ ਵੀ ਹੁੰਦੇ ਹੁੰਦੇ ਹੋ ਛੇਤੀ।
ਉਹ ਚੱਲ ਕੋਈ ਨਹੀਂ, ਤੂੰ ਐਂ ਕਰੀਂ, ਚਾਹ ਬਣਾ ਕੇ ਰੱਖੀਂ, ਮੈਂ ਆ ਜਾਣਾ ਵਾ 12 ਕੁ ਵਜੇ ਪਾ ਕੇ। ਤੂੰ ਨਾ ਫਿਕਰ ਕਰ, ਮੈਂ ਪਾ ਲੈਣਾ ਆਪੇ।
ਚਲੋ ਮੈਂ ਬਣਾ ਦਿੰਨੀ ਆ, ਤੁਸੀਂ ਆ ਜਿਓ ਫਿਰ। ਮੈਨੂੰ ਫੋਨ ਕਰ ਦਿਓ ਨਾ ਪਹਿਲਾਂ ਹੀ।
ਠੀਕ ਹੈ, ਠੀਕ ਹੈ।
ਭਾਜੀ, ਦਵਾਈ ਦੂਈ ਲੈ ਲਈ ਸੀ?
ਪਿੰਦਰਾ, ਦਵਾਈ ਲੈ ਲਈ।
ਚਲੋ ਵਧੀਆ ਕੀਤਾ।
ਪੁੱਤ।
ਹਾਂਜੀ।
ਰਾਹ 'ਚ ਜਾਂਦੇ ਜਾਂਦੇ ਡੱਬੇ ਜ਼ਰੂਰ ਲੈ ਲਿਓ।
ਮੰਮੀ, ਲੈਨੇ ਓਦਾਂ ਤਾਂ ਇੱਥੇ ਵੀ ਹੈਗੀਆਂ ਸੀ ਦੁਕਾਨਾਂ ਤੇ ਭਾਜੀ ਇੱਥੇ ਰਾਹ 'ਚ ਜਾਂਦਿਆਂ ਉਹ ਜਿੱਥੋਂ ਤੋਂ ਲਏ ਸੀ ਉਹ ਵੇਖਿਆ ਇੱਕ
ਵਧੀਆ ਵਧੀਆ, ਉਹਨਾਂ ਦੀ ਸਵੀਟ ਹੀ ਬਹੁਤ ਵਧੀਆ ਹੁੰਦੀ।
ਹਾਂ, ਉੱਥੋਂ ਲੈਨੇ ਆ। ਤੇ ਮੰਮੀ, ਕਿੰਨੇ ਕ ਲੈ ਲਈਏ?
ਲੈ ਲਓ ਪੁੱਤ ਤਿੰਨ ਚਾਰ, ਭਾਈ ਵਾਧੀ ਲੈ ਲਓ, ਕੋਈ ਨਾ ਕੋਈ ਹੁਣ ਆਊਗਾ ਵਧਾਈ ਦੇਣ ਤੇ ਸਖਣੇ ਥੋੜਾ ਕੱਲੀ ਦਾ ਵਾ।
ਮੰਮੀ, ਤਿੰਨ ਚਾਰ ਤੇ ਤੁਸੀਂ ਬੜੇ ਥੋੜੇ ਕਹਿੰਦੇ ਹੋ।
ਆਹ ਨਹੀਂ, ਇਹ ਤੇ ਆ।
ਪਿੰਦਰ, ਵੱਧ ਡੱਬੇ ਲਿਓ, ਫਿਰ ਸਾਰਿਆਂ ਨੂੰ ਦੇਣੇ ਵੀ ਆ।
ਚੱਲ
ਐਦਾਂ ਕਰਨਾ, ਹੁਣੇ ਤੁਸੀਂ ਸਾਰਿਆਂ ਨੂੰ ਥੋੜੀ ਦੇ ਦੇਣੇ ਨੇ, ਇੱਕ ਲੈ ਲੈਣੇ ਆ ਬਰਫੀ ਦਾ, ਠੀਕ ਆ ਨਾ? ਤੇ ਬਾਕੀ ਕੋਈ ਗੁਲਾਬ ਜਾਮੁਨ ਲੈ ਲੈਣੇ ਆ, ਕੋਈ ਰਸਗੁੱਲੇ ਲੈ ਲੈਣੇ ਆ।
ਹੂੰ।
ਹੁਣ ਜਿੰਨੇ ਆਉਣਾ ਘਰ ਕੋ ਵਧਾਈ ਦੇਣ, ਉਹਨੂੰ ਵੀ ਹਨਾ ਚਾਹੀਦੇ ਨੇ।
ਬਾਕੀ ਮੰਮੀ, ਤੁਸੀਂ ਵੀ ਸਿਆਣੇ ਜੇ, ਤੁਸੀਂ ਆਪਣੇ ਹਿਸਾਬ ਨਾਲ ਵੇਚ ਲਿਓ।
ਚਲੋ ਪੰਜ ਲੈ ਲਓ, ਹਾਂ, ਬਾਅਦ ਚ ਲੋੜ ਪਊ ਫੇਰ ਭੱਜ ਕੇ ਜਾ ਕੇ ਲੈ ਆਇਓ।
ਅੱਜ ਹੁਣ ਤੇ ਕੰਮ ਚੱਲਦਾ ਹੀ ਰਹਿਣਾ ਵਾ।
ਹਾਂਜੀ ਹਾਂਜੀ, ਸ਼ੁਕਰ ਮਾਲਕ ਨੇ ਟਾਈਮ ਲਿਆ।
ਵਾਹ।
ਬਾਜੀ ਗੁਰੂ ਰਾਮਦਾਸ ਦੀ ਦਇਆ ਨਾਲ ਹੀ ਹੈ ਸਾਰਾ ਕੁਝ।
ਮਹਾਰਾਜ ਨੇ ਜੀ ਦਿੱਤਾ, ਜਿੰਨੇ ਮਰਜ਼ੀ ਡੱਬੇ ਲੱਗ ਜਾਣ। ਮੈਂ ਤਾਂ ਚਾਅ ਨਾਲ ਹੀ ਡੱਬੇ ਵੰਡੀ ਜਾਣੇ।
ਸਹੀ ਗੱਲ ਆ। ਰਾਤੀ ਆਉਣ ਡਿਆ ਜਦੋਂ ਫੋਨ, ਮਾਸੀ ਵੀ ਡੇ ਬਾਹਰੋਂ ਤੇ ਆਂਦੇ ਐ ਵਧੀਆ ਖੁਸ਼ੀ ਕਰੋ।
ਹਾਂਜੀ। ਹਾਂ।
ਮੈਂ ਕਰਾਂਗੇ, ਕਰਨੀ ਕਿਉਂ ਨਹੀਂ ਆ।
ਲਾ ਪੁੱਤ, ਭੈਣ ਜੀ ਨੂੰ ਦੱਸਿਆ, ਬੜਾ ਚਾਅ ਹੋਣਾ ਉਹਨਾਂ ਦਾ।
ਹਾਂਜੀ। ਮੰਮੀ ਤੇ ਕਹਿਣ ਡੇ ਵੀ ਕਿਹੜਾ ਵੇਲਾ ਹੋਏ ਤੇ ਮੈਂ ਉੱਡ ਕੇ ਆ ਜਾ ਇੱਥੇ।
ਅੱਛਾ।
ਉਹ ਆਂਦੇ ਸੀ ਮੇਰਾ ਇੱਕ ਮਿੰਟ ਨਹੀਂ ਜੀ ਲੱਗਣ ਡਿਆ, ਜੇ ਕਿਤੇ ਮੈਂ ਹੁੰਦੀ ਨਾ ਲਾਗੇ ਜਾਗੇ ਤੇ ਮੈਂ ਘੜੀ ਨਹੀਂ ਪੈਣ ਦੇਣੀ।
ਤੂੰ ਕਹਿਣਾ ਸੀ ਪੋਤਾ ਤੇਰਾ ਤੈਨੂੰ ਆਵਾਜ਼ਾਂ ਮਾਰਨ ਡਿਆ।
ਮੰਮੀ ਅੱਗੇ ਹੀ ਉਹ ਇਮੋਸ਼ਨਲ ਜਿਹੇ ਹੋਣ ਡੇ ਸੀ।
ਅੱਛਾ ਅੱਛਾ।
ਤੇ ਕਹਿੰਦੇ ਵੀ ਪਰਦੇਸਾਂ ਦਾ ਹੁਣ ਮਹਿਸੂਸ ਹੋਣ ਡਿਆ ਵੀ ਅਸੀਂ ਪਰਦੇਸੀਆਂ ਨੇ ਤੇ ਅੱਜ ਤੱਕ ਇੰਨੀ ਪਰਵਾਹ ਨਹੀਂ ਕੀਤੀ ਹੈਗੀ।
ਚੱਲ ਕੋਈ ਨੀ, ਕਰਾਉਣ ਟਿਕਟਾਂ ਤੇ ਆਉਣ ਕਿ ਫਿਰ ਹੁਣ।
ਆਹ ਕਹਿੰਦੇ ਸੀ ਵੀ ਅਗਲੇ ਮਹੀਨੇ ਹੁਣ ਆਵਾਂਗੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਚਲੋ ਵਧੀਆ ਵਧੀਆ।
ਫਿਰ ਪਰਦੇਸਾਂ ਦਾ ਵੀ ਤੁਹਾਨੂੰ ਪਤਾ ਹੀ ਹੈ, ਏਦਾਂ ਹੀ ਹੈ ਪਿੰਦਰ ਕੰਮ।
ਆ ਨਹੀਂ ਨਹੀਂ, ਬਿਲਕੁਲ ਬਿਲਕੁਲ। ਤੇ
ਨਾ ਪੁੱਤ, ਘਰ ਉਹਨਾਂ ਨੂੰ ਫੋਨ ਕਰਦੇ ਵੀ ਤੇਲ ਵਾਲੀ ਸ਼ੀਸ਼ੀ ਹੱਥਾਂ 'ਚ ਹੀ ਰੱਖਣ।
ਕੋਈ ਗੱਲ ਨਹੀਂ ਮੰਮੀ, ਹੁਣੇ ਫੋਨ ਕਰ ਦਿੰਨੀ ਆ।
ਲਾ ਮੇਰੀ ਧੀ।
ਹੈਲੋ, ਹਾਂਜੀ ਦੀਦੀ, ਅਸੀਂ ਨਾ ਆਉਂਦੇ ਆ, ਬਸ 5-10 ਮਿੰਟ ਤੱਕ ਘਰੇ ਪਹੁੰਚ ਜਾਣਾ ਵਾ। ਤੇ ਤੁਸੀਂ ਨਾ ਤੇਲ ਤੂਲ ਚੋ ਦਿਓ, ਮੰਮੀ ਕਹਿੰਦੇ। ਹਾਂਜੀ, ਚਲੋ ਠੀਕ ਆ, ਹੋ ਕੋਈ ਨਹੀਂ, ਧਿਆਨ ਰੱਖਿਓ ਨਾ ਸਾਡਾ। ਹਾਂਜੀ, ਠੀਕ ਆ। ਕਹਿਤਾ ਮੰਮੀ ਮੈਂ ਉਹਨਾਂ ਨੂੰ, ਕਹਿੰਦੇ ਕੋਈ ਗੱਲ ਨਹੀਂ, ਠੀਕ ਆ।
ਚੱਲ ਚੱਲ, ਡੈਡੀ ਤੇਰਾ ਘਰੇ ਹੀ ਆ?
ਹਾਂਜੀ, ਘਰੇ ਹੀ ਹੋਣੇ ਸਾਰੇ ਜਣੇ।
ਠੀਕ ਹੈ।
ਵੇਖਾਂ ਹਾਂ, ਹੁਣ ਮੈਨੂੰ ਫੋਨ ਕਰਨ ਡਏ ਇਹ ਤੇਲ ਚੋਣਾ ਵਾ ਤੇ ਉਹਨੂੰ ਕਹਿ ਲੈਂਦੇ ਹਾਂ, ਉਹ ਚਤਰੋ ਉਤਰ ਕੇ ਤੇ ਤੇਲ ਚੋ ਲੈਂਦੀ। ਕੱਲ ਤੇ ਉਹਨੂੰ ਲੈ ਗਏ ਸੀਗੇ ਤੂੰ ਕੀ ਇਹਨਾਂ ਵਾਲੀ ਹੋਰ ਥਾਂ ਅੱਗੇ ਉਹ ਤੇ।
ਤੂੰ ਕਰਨ ਡਈ ਇੱਥੇ?
ਕੁਛ ਨੀ, ਮੈਂ ਕੀ ਕਰਨਾ ਵਾ।
ਹਾਂ।
ਫੋਨ ਆਉਣ ਡਿਆ ਉਹਨਾਂ ਦਾ, ਕਹਿਣ ਡਏ ਵੀ ਇਹ ਤੇਲ ਚੋਲੀ।
ਆਹੋ ਤਾਂ ਠੀਕ ਆ, ਤੂੰ ਕਰ ਤਿਆਰੀ।
ਕੋਈ ਗੱਲ ਨੀ, ਤਿਆਰੀ ਆ, ਚੋੜ ਲੈਨੇ ਆ।
ਤੂੰ ਮੂੰਹ ਹੋਰ ਤਰ੍ਹਾਂ ਦਾ ਬਣਾਇਆ ਵਾ, ਕੀ ਗੱਲ ਆ? ਤੈਨੂੰ ਖੁਸ਼ ਨਹੀਂ ਗਈ?
ਮੇਰੇ ਮੂੰਹ ਨੂੰ ਤੁਸੀਂ ਕੀ ਕਹਿਣਾ ਵਾ ਦੱਸ?
ਹਾਂ।
ਕੱਲ ਤੇ ਇਹ ਉਹਨੂੰ ਲੈ ਗਏ ਤੇ ਹੁਣ ਉਤਰ ਕੇ ਤਿਲ ਵੀ ਚੋ ਲੈਂਦੀ ਹਾਂ, ਹਰ ਥਾਂ ਤੇ ਉਹ ਅੱਗੇ ਹੁੰਦੀ ਹੈ।
ਤੇ ਤੂੰ ਚੋਲੇਂਗੀ ਤੇ ਤੈਨੂੰ ਹੀ ਦੇਣਗੇ ਸਗਨ।
ਚੱਲ ਕੋਈ ਗੱਲ ਨਹੀਂ, ਚੋਲੂੰਗੀ ਮੈਂ।
ਸਗੋਂ ਤੈਨੂੰ ਉਹਨਾਂ ਨੇ ਅੱਗੇ ਕੀਤਾ ਵਾ।
ਚੰਗਾ ਅੱਗੇ ਕੀਤਾ ਵਾ, ਜਦੋਂ ਕਦੇ ਜਾਣਾ ਹੁੰਦਾ ਵਾ ਉਦੋਂ ਉਹ ਅੱਗੇ ਹੁੰਦੀ ਹੈ ਤੇ ਏਦਾਂ ਹੁਣ ਘਰ ਕੋਈ ਹੈ ਨਹੀਂ, ਤਾਂ ਹੀ ਤੇ ਮੈਨੂੰ ਕਿਹਾ ਵਾ।
ਲੈ ਮੈਂ ਕੱਲ ਦਾ ਵੇਖਣ ਡਿਆ, ਜਦੋਂ ਦਾ ਤੈਨੂੰ ਪਤਾ ਲੱਗਾ ਵਾ ਨਾ, ਤੂੰ ਇਦਾਂ ਨਹੀਂ ਬੁੜ ਬੁੜ ਕਰਨ।
ਉਹ ਚੰਗਾ ਬਾਬਾ, ਹੁਣ ਤੁਸੀਂ ਨਾ ਮੇਰੇ ਨਾਲ ਲੜੋ ਚੰਗਾ।
ਉਹਨਾਂ ਨੂੰ ਉੱਤਰਦੇ ਸਾਰ ਹੀ ਪਤਾ ਲੱਗ ਜਾਣਾ ਵਾ।
ਉਹ ਲੱਗ ਜੇ ਪਤਾ, ਕੋਈ ਗੱਲ ਨੀ ਗੀ।
ਤੇਰਾ ਦਿਮਾਗ ਖਰਾਬ ਹੋ ਗਿਆ ਮੈਨੂੰ ਲੱਗਦਾ। ਹਾਂ,
ਯਾਰ ਤੁਸੀਂ ਮੇਰੇ ਨਾਲ ਹੁਣ ਕਿਉਂ ਲੜਨ ਡਏ ਜੇ? ਜਾਓ ਜਾ ਕੇ ਕੰਮ ਕਰੋ ਹਾਂ ਆਪਣਾ।
ਮੂੰਹ ਆਪਣਾ ਚੱਜ ਦਾ ਬਣਾ ਲਾ।
ਚੋਲੂੰਗੀ ਤੇ ਚੱਜ ਦਾ ਹੀ ਆ ਮੂੰਹ।
ਆਹੋ, ਤੇ ਉਹ ਆਉਣਗੇ ਤੇ ਚੋਲੀ ਤੇਲ।
ਆਹੋ ਕੋਈ ਨੀ, ਚੋ ਦਿੰਨੀ ਆ।
ਆਹੋ।
ਕਦੇ ਇਹ ਵੇਖਾਂ ਕਿੱਦਾਂ ਦੁਆਲੇ ਹੋ ਜਾਂਦਾ ਮੇਰੇ ਝਾਟੀ, ਕਿੱਡਾ ਉਹਨਾਂ ਦਾ ਬਣਦਾ ਇਹ ਜੜਾ। ਨਹੀਂ ਇਹ ਤਾਂ ਵੀ ਦੱਸ ਵੀ ਨੋਰਮਲ ਹੋ ਗਿਆ ਵਾ, ਕਿਤੇ ਹੁੰਦਾ ਹਾਂ ਪਾੜਦਾ ਹਾਂ ਦਾ ਢਿੱਡ ਢੁੱਡੇ ਦਾ ਵੀ ਤੇ ਫੇਰ ਪਤਾ ਲੱਗਦਾ। ਤੇ 2-3 ਮਹੀਨੇ ਰਹਿੰਦੀ ਮੰਜੀ ਤੇ, ਤੇ ਹੋ ਵੀ ਮੁੰਡਾ ਗਿਆ ਤੇ ਹੋ ਵੀ ਨੋਰਮਲ ਗਿਆ ਵਾ। ਉਹ ਹੁਣ ਹੋਰ ਇਹਨਾਂ ਨੇ ਮੇਰੇ ਸਿਰ ਤੇ ਚੜ ਚੜ ਬਹਿਣਾ ਵਾ। ਸਿਆਪਾ ਇੰਨੇ ਪਾਪੜ ਵੇਲੇ ਹੀ, ਪਤਾ ਨਹੀਂ ਕਿਹੋ ਜਿਹੀ ਕਿਸਮਤ ਆ ਇਹਦੀ, ਕੱਖ ਨਹੀਂ ਹੋਇਆ ਇਹਨੂੰ। ਉੱਤੋਂ ਨੇਪੜੇ ਚੜ ਗਿਆ, ਹੋ ਵੀ ਮੁੰਡਾ ਗਿਆ ਵਾ। ਕੁੜੀ ਹੋ ਜਾਂਦੀ ਚੱਲ ਮੈਨੂੰ ਵੀ ਠੰਡ ਪੈ ਜਾਂਦੀ ਵੀ ਚੱਲ ਕੋਈ ਗੱਲ ਨਹੀਂ ਕੁੜੀ ਹੋਈ ਆ। ਹੁਣ ਤੇ ਸਗੋਂ ਇਹਨਾਂ ਨੇ ਮੱਚਣਾ ਵਾ ਵੀ ਇਹਦਾ ਤਾਂ ਮੁੰਡਾ ਹੋਇਆ ਵਾ। ਕੋਈ ਨੀ ਦੱਸਣੀ ਉਹਨੂੰ ਬਾਬੇ ਨੂੰ ਵੀ ਇਹ ਕੀ ਕੀਤਾ ਵਾ, ਕਿਹੜੀ ਫੂਕਾਂ ਮਾਰਦਾ ਹੁਣ ਤੂੰ ਮਰ ਜਾਣਿਆ। ਉਹ ਤੇ ਫਿਰ ਮੁੰਡਾ ਹੋ ਗਿਆ ਵਾ, ਕੱਖ ਵੀ ਨਹੀਂ ਹੋਇਆ ਉਹਨੂੰ ਤੇ ਚੰਗੀ ਭਲੀ ਆ। ਨਹੀਂ ਉਦੋਂ ਤੇ ਜਾਨੀ ਹਾਂ, ਇਹ ਇੰਨੇ ਪੈਸੇ ਦੇ ਦਿਓ ਆਹ ਉਪਾਅ ਕਰ ਦਿੰਨੇ ਤੁਹਾਡਾ। ਹੁਣ ਅੰਮੀ ਨਾ ਪੁੱਟ ਕੇ ਝਾਟਾ ਇਹਦਾ ਤੇ ਦੂਣੇ ਕਰਕੇ ਦੇ ਹੁਣ ਮੈਨੂੰ ਜਿੰਨੇ ਦਿੱਤੇ ਆ। ਬਹਿ ਜੇ ਬੇੜਾ ਇਹਦਾ ਉਂਤਰੇ ਦਾ, ਮੇਰੇ ਜੜ੍ਹਾਂ 'ਚ ਹੀ ਬਹਿ ਗਿਆ ਇਹ ਵੀ। ਵਧਾਈਆਂ ਹੁਣ ਭਾਈ ਤੁਹਾਨੂੰ,
ਤੁਹਾਨੂੰ ਬਹੁਤ ਸਾਰੀਆਂ।
ਵਧਾਈ ਹੋਵੇ ਗੁਰਲੀਨ।
ਤੁਹਾਨੂੰ ਭਾਬੀ ਬਹੁਤੀ।
ਚੱਲ ਲਓ ਇਹ ਗੱਲ ਵਾ ਵੀ ਮਹਾਰਾਜ ਨੇ ਕਿਰਪਾ ਕਰਤੀ ਐ, ਜੀ ਦੇਤਾ ਵਾ, ਹੁਣ ਰਲ ਮਿਲ ਕੇ ਸਾਂਭ ਲਓ,
ਹਾਂਜੀ, ਬਿਲਕੁਲ ਡੈਡੀ, ਤੁਹਾਡੀ ਗੱਲ ਸਹੀ ਆ।
ਠੀਕ ਆ ਕਿ ਨਹੀਂ? ਤੇ ਇਹ ਤੋਂ ਵੱਡੀ ਹੋਰ ਖੁਸ਼ੀ ਵਾਲੀ ਕਿਹੜੀ ਗੱਲ ਵਾ? ਇਹ ਆ ਵੀ ਜਰਾ ਕੁ ਧਿਆਨ ਰੱਖਿਆ ਨਿਆਣੇ ਨੂੰ, ਟਾਈਮ ਟੂ ਟਾਈਮ ਦੁੱਧ ਦੱਧ ਪਿਆਲੀ ਜਾਓ, ਜਿਹੜੀ ਜਿਹੜੀ ਚੀਜ਼ ਚਾਹੀਦੀ ਆ।
ਤੇ ਕੋਈ ਗੱਲ ਨਹੀਂ, ਦਿਨਾਂ 'ਚ ਵੇਖੀ ਹੌਲੀ ਹੌਲੀ, ਉਹ ਦਿਨ ਦੂਰ ਨਹੀਂਗਾ ਜਦੋਂ ਝੱਟ ਹੀ ਮੁੜ ਕੇ ਜਵਾਨ ਹੋ ਜਾਣਾ ਵਾ।
ਇਹ ਤੇ ਡੈਡੀ ਤੁਹਾਡੀ ਗੱਲ ਬਿਲਕੁਲ ਠੀਕ ਆ, ਇਹ ਪਰਮਾਤਮਾ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੁੰਦਾ ਹਨਾ।
ਸਾਰਾ ਉਹਦੀ ਕਿਰਪਾ ਨਾਲ ਹੀ। ਇਹ ਦਾਤਾਂ ਜਿਹੜੀਆਂ ਐਵੇਂ ਨਹੀਂ ਮਿਲਦੀਆਂ, ਬੜੇ ਵੱਡੇ ਭਾਗ ਹੋਣ ਤੇ ਫੇਰ ਮਿਲਦੀਆਂ, ਚਾਹੇ ਧੀਆਂ ਹੋਣ ਚਾਹੇ ਪੁੱਤ ਹੋਣ।
ਬਰਾਬਰ ਹੀ ਅੱਜ ਕੱਲ ਡੈਡੀ, ਤੁਹਾਨੂੰ ਪਤਾ ਹੀ ਆ।
ਹਾਂ।
ਧੀ ਪੁੱਤ ਔਲਾਦ ਹੋਣੀ ਜ਼ਰੂਰੀ ਆ, ਚਾਹੇ ਧੀ ਹੋ ਜਾਏ ਚਾਹੇ ਪੁੱਤ ਹੋ
ਭਾਵੇਂ ਧੀ ਹੋਏ ਭਾਵੇਂ ਪੁੱਤ ਹੋਵੇ, ਉਹ ਨਹੀਂ ਕੋਈ ਗੱਲ।
ਹਾਂਜੀ।
ਤੇ ਰੌਣਕ ਇਹਨਾਂ ਨਾਲ ਹੀ ਆ ਘਰ 'ਚ।
ਬਿਲਕੁਲ, ਵੇਖੋ ਹਜੇ ਕੱਲ ਰੌਣਕ ਆਈ ਹੈ ਤੇ ਐਉਂ ਲੱਗਣ ਡਿਆ ਜਿੱਦਾਂ ਟਾਈਮ ਝੱਟ ਲੰਘਦਾ ਜਾਂਦਾ ਵਾ।
ਵੇਖ ਕਿੱਦਾਂ ਘਰ ਕੀ ਬਣ ਡਿਆ, ਸਾਰੇ ਖੁਸ਼ੀਆਂ 'ਚ ਫਿਰਨ ਡਏ ਆ ਹੈਂ।
ਮੈਂ ਨਾ ਆਨੰਦ ਵੱਜ ਗਏ ਤੇ।
ਚਲੋ ਸ਼ੁਕਰ ਕਰੋ ਮਹਾਰਾਜ ਦਾ, ਸੱਚੇ ਪਾਤਸ਼ਾਹ ਦਾ, ਉਹਦੇ ਅੱਗੇ ਅਰਦਾਸ ਕਰਿਆ ਕਰੋ, ਉਹੋ ਹੀ ਦਿੰਦਾ ਸਾਰਾ ਕੁਝ।
ਹਾਂਜੀ।